ਅੱਜ ਆਪਾਂ ਕੀ ਬਣਾਉਣ ਲੱਗੇ ਹਾਂ?
ਅੱਜ ਨਾ ਮਣੀ ਮੀਂਹ ਪੈ ਰਿਹਾ ਹੈ ਬੜਾ। ਮੀਂਹ ਦੇ ਵਿੱਚ ਸਾਰੇ ਕਹਿੰਦੇ ਨਾ ਮਿੱਠੀ ਚੀਜ਼ ਕੋਈ ਬਣਾਈਏ, ਆਪਾਂ ਗੁਲਗੁਲੇ ਬਣਾਉਣੇ, ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਣੇ ਆ। ਤੇ ਇੱਕ ਕੌਲੀ ਆਪਾਂ ਆਟੇ ਦੀ ਲਈਏ ਤੇ ਚਾਰ ਡਲੀਆਂ ਗੁੜ ਦੀਆਂ ਤੇ ਅੱਧਾ ਕੁ ਚਮਚ ਮਿੱਠਾ ਸੋਡੇ ਦਾ ਤੇ ਨਾਲ ਅੱਧਾ ਕੁ ਚਮਚ ਅਜਵਾਇਣ ਦਾ ਤੇ ਇੱਕ ਚਮਚ ਸੌਂਫ ਦਾ ਤੇ ਦੋ ਕੌਲੀਆਂ ਪਾਣੀ ਦੀਆਂ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ।
ਗੁੜ ਕੁੱਟ ਕੇ ਆਪਾਂ ਤਿਆਰ ਕਰ ਲਿਆ। ਇਹਦੇ ਵਿੱਚ ਆਪਾਂ ਨਾ ਹੁਣ ਦੋ ਕੌਲੀਆਂ ਪਾਣੀ ਦੀਆਂ ਪਾ ਲਾਂਗੇ। ਇੱਕ, ਦੋ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਕੜਛੀ ਨਾਲ ਤੇ ਜਦੋਂ ਇਹ ਗੁੜ ਖੁਰ ਜਾਏਗਾ ਚੰਗੀ ਤਰ੍ਹਾਂ, ਉਦੋਂ ਬਾਅਦ ਆਪਾਂ ਫਿਰ ਦੂਜਾ ਸਮਾਨ ਪਾਵਾਂਗੇ। ਹਾਂ, ਗੁੜ ਆਪਣਾ ਆਪਾਂ ਘੋਲ ਲਿਆ ਸਾਰਾ। ਇਹਦੇ ਵਿੱਚ ਪਾ ਦਿਆਂਗੇ ਆਪਾਂ ਆਟਾ। ਇੱਕ ਕੌਲੀ ਆਟੇ ਦੀ ਪਾ ਦਿਆਂਗੇ, ਵਿੱਚ ਹੀ ਪਾ ਦਿਆਂਗੇ ਜਵੈਣ ਇੱਕ ਚਮਚ, ਵਿੱਚ ਹੀ ਸੌਂਫ ਪਾ ਦਿਆਂਗੇ, ਨਾਲ ਹੀ ਮਿੱਠਾ ਸੋਡਾ ਪਾ ਦਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਹੱਥ ਨਾਲ ਮਿਲਾ ਦਿਆਂਗੇ। ਆਪਾਂ ਨਾ ਤੇ ਇੱਕ ਕੌਲੀ ਤੇਲ ਦੀ ਲੈਣੀ ਹੈ। ਗੁਲਗੁਲਿਆਂ ਵਾਲਾ ਡੋ ਆਪਣਾ ਬਣ ਕੇ ਤਿਆਰ ਹੋ ਗਿਆ। ਇੱਕ ਕੌਲੀ ਤੇਲ ਦੀ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਫਿਰ ਆਪਾਂ ਚੈੱਕ ਕਰਾਂਗੇ। ਇਹ ਵੀ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਗੁਲਗੁਲੇ ਬਣਾਉਣੇ ਦੱਸਾਂਗੇ। ਆਪਾਂ ਹੁਣ ਨਾ ਚੈੱਕ ਕਰ ਲਿਆ, ਤੇਲ ਗਰਮ ਹੋ ਗਿਆ, ਤੇਲ ਆਪਣਾ ਪੂਰਾ ਗਰਮ ਹੋ ਗਿਆ। ਹੁਣ ਆਪਾਂ ਤਿਆਰ ਕਰਾਂਗੇ।
ਖਾ ਕੇ ਦੇਖੋ ਤੇ ਖਾਓ, ਕਿੰਨੇ ਸੌਫਟ ਤੇ ਕਿੰਨੇ ਵਧੀਆ ਬਣੇ।